ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਅੱਜ ਦਿਨ ਹੈਗਾ, ਦਿਨ ਦੇਖ ਲਾ, ਮੇਰੇ ਜੀ ਬਿਲਕੁਲ ਯਾਦ ਨਹੀਂ ਰਹਿੰਦਾ ਕੀ ਦਿਨ ਚੱਲ ਰਿਹਾ, ਕੀ ਤਰੀਕ ਚੱਲ ਰਹੀ ਹੈ। ਥਰਸਡੇ ਤਿੰਨ ਅਕਤੂਬਰ, ਅੱਜ ਟਾਈਮ ਹੋ ਰਿਹਾ ਸਵਾ ਗਿਆਰਾਂ ਦਾ ਮਾਰਨਿੰਗ ਦਾ। ਬਹੁਤ ਬਹੁਤ ਜ਼ਿਆਦਾ ਬਿਜ਼ੀ ਲਾਈਫ ਚੱਲ ਰਹੀ ਹੈ। ਆਉਂਦੇ ਆ ਜਾਂਦੇ ਆ, ਆਉਂਦੇ ਆ ਜਾਂਦੇ ਆ, ਘਰ ਦਾ ਥੋੜ੍ਹਾ ਬਹੁਤਾ ਕੰਮ ਕਰਦੇ ਹਾਂ, ਜ਼ਰੂਰੀ ਜ਼ਰੂਰੀ ਕੰਮ ਲਾਈਕ ਕੱਪੜੇ ਧੋ ਲਏ, ਟਾਈਮ ਲੱਗਿਆ ਤਾਂ ਪ੍ਰੈਸ ਕਰ ਲੈਂਦੀ, ਦੋ ਦਿਨਾਂ ਦੇ ਫਿਰ ਇਕੱਠੇ ਹੋ ਜਾਂਦੇ ਨੇ, ਖਾਣਾ ਬਣਾ ਲਿਆ, ਖਾ ਲਿਆ, ਭਾਂਡੇ ਮਾਂਜ ਲਏ, ਬਸ ਇੰਨਾ ਕੀ ਕੰਮ ਹੁੰਦਾ, ਇਹ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਇੱਕ ਵੀਕ ਹੋ ਗਿਆ ਬਹੁਤ ਬਿਜ਼ੀ ਚੱਲ ਰਿਹਾ, ਆਉਣਾ ਜਾਣਾ ਆਉਣਾ ਜਾਣਾ, ਰਾਤ ਨੂੰ ਸ਼ਾਮ ਨੂੰ ਘਰੇ ਆ ਕੇ ਦੂਜੇ ਦਿਨ ਸਵੇਰੇ ਫੇਰ ਨਿਕਲ ਕੇ ਥੋੜ੍ਹਾ ਬਹੁਤਾ ਕੰਮ ਜਿਹਾ ਕਰਕੇ, ਬਸ ਐਂ ਲਾਈਫ ਬਹੁਤ ਬਿਜ਼ੀ ਚੱਲ ਰਹੀ ਹੈ ਨਾ, ਖੜ੍ਹਨ ਬੈਠਣ ਦਾ ਟਾਈਮ ਹੀ ਨਹੀਂ ਹੈਗਾ। ਅਤੇ ਇਸ ਕਰਕੇ ਮੈਥੋਂ ਕਈ ਦਿਨ ਹੋ ਗਏ ਕੋਈ ਵੀਡੀਓ ਸ਼ੂਟ ਨਹੀਂ ਕਰੀ ਹੈ, ਕੋਈ ਵਲੋਗ ਨਹੀਂ ਮੈਂ ਬਣਾਇਆ। ਅਤੇ ਅੱਜ ਸੋਚਿਆ ਮੈਂ ਚਲੋ ਵਲੋਗ ਬਣਾ ਲਾਂ। ਅੱਜ ਆਪਾਂ ਕਿਤੇ ਜਾਣਾ ਸੀਗਾ ਅਤੇ ਤੁਹਾਡੇ ਨਾਲ ਵੀ ਵੀਡੀਓ ਆਪਾਂ ਸ਼ੇਅਰ ਕਰਦੇ ਹਾਂ। ਅੱਜ ਅਸੀਂ ਜਾਣਾ ਭਵਾਨੀਗੜ੍ਹ, ਮੇਰੀ ਭੈਣ ਕੋਲ, ਜਿਹੜੇ ਆਏ ਦੀਦੀ ਸਾਡੇ ਕੋਲ, ਉਹਨਾਂ ਕੋਲ ਜਾਣਾ। ਹੋ ਤਾਂ ਲੇਟ ਗਏ ਕਿਉਂਕਿ ਅਸੀਂ ਮਾਰਨਿੰਗ 'ਚ ਵੀ ਕਿਤੋਂ ਆਏ ਸੀਗੇ, ਕਿਤੇ ਕੱਲ੍ਹ ਕਿਤੇ ਹੈਗੇ ਨਾਈਟ ਸਟੇ ਸੀ ਅਤੇ ਮਾਰਨਿੰਗ 'ਚ ਆਏ ਸੀ ਘਰੇ, ਸਾਨੂੰ ਆਇਆਂ ਨੂੰ ਘੰਟਾ ਡੇਢ ਘੰਟਾ ਹੋ ਗਿਆ, ਦਸ ਵਜੇ ਅਸੀਂ ਆ ਗਏ ਸੀਗੇ। ਤੇ ਹੁਣ ਰੈਡੀ ਹੋ ਕੇ ਚੱਲਦੇ ਹਾਂ ਆਪਾਂ ਉੱਧਰ। ਚਾਰਜ ਫੋਨ ਲਾਏ ਨੇ, ਕਿਤੇ ਜਾਣਾ ਚਾਰਜਰ ਚੱਕਣਾ ਭੁੱਲ ਜਾਂਦੀ ਮੈਂ ਤਾਂ, ਆਪਦਾ ਫੋਨ ਚਾਰਜ ਲਾਇਆ, ਦੇਖਦੀ ਹਾਂ ਚਾਰਜ ਹੋ ਰਿਹਾ। ਚੱਲੀਏ, ਅਸੀਂ ਤਿਆਰ ਹਾਂ, ਦਵਿੰਦਰ ਵੀ ਰੈਡੀ ਨੇ, ਕੋਈ ਆਇਆ ਡਰਾਇੰਗ ਰੂਮ ਵਿੱਚ ਉਹਨਾਂ ਕੋਲ ਬੈਠੇ ਨੇ, ਫਿਰ ਆਪਾਂ ਚੱਲਦੇ ਹਾਂ। ਆਪਾਂ ਹੋ ਗਏ ਤਿਆਰ ਅਤੇ ਹੋ ਜਾਂਗੇ ਲੇਟ, ਸ਼ਾਮ ਤੱਕ ਹੀ ਵਾਪਿਸ ਆਵਾਂਗੇ ਘਰੇ। ਬਸ ਇੱਦਾਂ ਹੀ ਟਾਈਮ ਨਿਕਲ ਰਿਹਾ ਨਾ ਆਉਣ ਜਾਣ ਵਿੱਚ, ਬਹੁਤ ਬਹੁਤ ਜ਼ਿਆਦਾ ਬਿਜ਼ੀ ਚੱਲ ਰਿਹਾ ਹੈਗਾ। ਐਂ ਕਈ ਵਾਰ ਤਾਂ ਐਂ ਹੁੰਦਾ ਵੀ ਰਾਤ ਨੂੰ ਆ ਕੇ ਖਾਣਾ ਵੀ ਨਹੀਂ ਖਾਧਾ ਜਾਂਦਾ, ਟਾਈਮ ਹੀ ਨਹੀਂ ਹੁੰਦਾ ਬਣਾਉਣ ਦਾ ਵੀ ਖਾਈਏ ਕੀ, ਫਰੂਟ ਫਰਾਟ ਖਾ ਕੇ ਸੌਂ ਜਾਂਦੇ, ਕੋਈ ਚਾਹ ਦੁੱਧ ਨਾਲ ਕੁਛ ਨਾ ਕੁਛ ਲੈ ਲੈਂਦਾ, ਕੋਈ ਫਰੂਟ ਖਾ ਲੈਂਦਾ, ਕੋਈ ਆਂਡੇ ਉਬਾਲ ਕੇ ਖਾ ਲੈਂਦਾ, ਬਸ ਇਸ ਤਰ੍ਹਾਂ ਦਾ ਰੂਟੀਨ ਚੱਲ ਰਿਹਾ ਹੈਗਾ। ਜੇ ਬਾਹਰ ਖਾਇਆ ਉਹ ਤਾਂ ਖਾਇਓ, ਪਰ ਬਾਹਰ ਅਸੀਂ ਬਹੁਤ ਘੱਟ ਖਾਂਦੇ ਹਾਂ, ਬਹੁਤ ਅਵੋਇਡ ਕਰਦੇ ਹਾਂ ਬਾਹਰਲਾ ਖਾਣਾ। ਬਾਹਰਲਾ ਖਾਣਾ ਖਾ ਕੇ ਔਖੇ ਬਹੁਤ ਜ਼ਿਆਦਾ ਹੁੰਦੇ ਆਂਗੇ, ਉਸ ਕਰਕੇ ਕਈ ਵਾਰ ਐਂ ਹੁੰਦਾ ਵੀ ਚਲੋ ਰਾਤ ਨੂੰ ਜਾ ਕੇ ਸੌਣਾ ਹੀ ਆ, ਫਰੂਟ ਖਾ ਲਾਂਗੇ, ਅੰਡੇ ਉਬਾਲ ਕੇ ਖਾ ਲਾਂਗੇ, ਦੁੱਧ ਚਾਹ ਨਾਲ ਕੌਫੀ ਨਾਲ ਕੁਛ ਨਾ ਕੁਛ ਖਾ ਲਾਂਗੇ, ਚਲੋ ਬਸ ਸੌਂ ਹੀ ਜਾਣਾ ਫਿਰ। ਚਲੋ ਜੀ, ਹੋ ਗਿਆ ਆਪਾਂ ਰੈਡੀ, ਚੱਲਦੇ ਹਾਂ ਹੁਣ। ਦਵਿੰਦਰ ਨੂੰ ਦੇਖੋ ਪੰਜ ਦਸ ਮਿੰਟ ਹੋਰ ਲੱਗਣਗੇ ਕਹਿੰਦੇ, ਫਿਰ ਆਪਾਂ ਚੱਲਦੇ ਉਹਨਾਂ ਕੋਲ ਹੀ ਭਵਾਨੀਗੜ੍ਹ। ਬਹੁਤ ਬਹੁਤ ਟਾਈਮ ਤੋਂ ਦੀਦੀ ਸਾਡੇ ਕੋਲ ਸਾਨੂੰ ਕਹਿ ਰਹੇ ਸੀ ਸਾਡੇ ਕੋਲ ਆਇਓ ਆਇਓ, ਆ ਜਾਓ ਆ ਜਾਓ, ਹੈ ਨਾ, ਟਾਈਮ ਨਹੀਂ ਲੱਗ ਰਿਹਾ ਸੀ। ਕਈ ਵਾਰ ਤਾਂ ਕੀ ਹੁੰਦਾ ਸੀ ਅਸੀਂ ਫੋਨ ਕਰਦੇ ਸੀ, ਉਹ ਕਹਿੰਦੇ ਸੀ ਅੱਜ ਅਸੀਂ ਬਿਜ਼ੀ ਆ, ਹੈ ਨਾ, ਅਤੇ ਇੱਦਾਂ ਟਾਈਮ ਚੱਲ ਰਿਹਾ ਸੀਗਾ। ਅੱਜ ਫਾਈਨਲੀ ਟਾਈਮ ਸਾਡਾ ਮੈਚ ਕਰ ਗਿਆ। ਕਈ ਵਾਰ ਇਹ ਹੁੰਦਾ ਟਾਈਮ ਨਹੀਂ ਮੈਚ ਕਰਦਾ ਹੁੰਦਾ, ਆਪਾਂ ਕਿਸੇ ਨੂੰ ਫੋਨ ਕਰਦੇ ਹਾਂ ਵੀ ਆਉਣਾ, ਹੈ ਨਾ, ਉਹਨਾਂ ਉਹ ਕਿਤੇ ਅਗਲੇ ਨੇ ਪ੍ਰੋਗਰਾਮ ਬਣਾਇਆ ਹੁੰਦਾ, ਉਸ ਕਰਕੇ ਬਹੁਤ ਬਿਜ਼ੀ ਚੱਲ ਰਿਹਾ ਸੀ। ਅੱਜ ਫਾਈਨਲੀ ਸਾਡਾ ਟਾਈਮ ਮੈਚ ਹੋ ਗਿਆ ਅਤੇ ਅੱਜ ਆਪਾਂ ਚੱਲਦੇ ਹਾਂ ਭਵਾਨੀਗੜ੍ਹ ਦੀਦੀ ਕੋਲੇ। ਤੇ ਸਾਨੂੰ ਆਇਆਂ ਨੂੰ ਕਾਫੀ ਟਾਈਮ ਹੋ ਗਿਆ, ਚਾਹ ਪਾਣੀ ਵਗੈਰਾ ਪੀ ਲਿਆ ਅਤੇ ਹੁਣ ਹੋ ਗਿਆ ਸੀ ਖਾਣੇ ਦਾ ਟਾਈਮ। ਦੀਦੀ ਨੇ ਲਗਾਤਾ ਖਾਣਾ ਅਤੇ ਆਪਾਂ ਸ਼ੁਰੂ ਕਰਦੇ ਆਪਣਾ ਲੰਚ। ਖਾਣਾ ਬਹੁਤ ਜ਼ਿਆਦਾ ਸਾਨੂੰ ਟੇਸਟੀ ਲੱਗਿਆ, ਬਹੁਤ ਜ਼ਿਆਦਾ, ਬਹੁਤ ਸੇਵਾ ਕਰੀ ਦੀਦੀ ਨੇ ਸਾਡੀ, ਬਹੁਤ ਜ਼ਿਆਦਾ ਸੇਵਾ ਕਰੀ, ਖਾਣਾ ਸਾਨੂੰ ਬਹੁਤ ਹੀ ਵਧੀਆ ਲੱਗਿਆ। ਅਸੀਂ ਆਏ ਸੀ ਦੀਦੀ ਕੋਲੇ, ਤੁਸੀਂ ਪਛਾਣ ਲਓ, ਸਾਡੇ ਕੋਲ ਆਏ ਭਵਾਨੀਗੜ੍ਹ ਤੋਂ। ਹੁਣ ਖਾਣਾ ਖਾ ਕੇ ਹਟੇ, ਦੀਦੀ ਨੇ ਖਾਣਾ ਬਹੁਤ ਬਹੁਤ ਟੇਸਟੀ ਖਾਣਾ ਬਣਾਇਆ ਸੀਗਾ, ਬਹੁਤ ਜ਼ਿਆਦਾ ਸਾਨੂੰ ਟੇਸਟੀ ਲੱਗਾ। ਦੀਦੀ ਨੇ ਕਿਹਾ ਪੈਕ ਕਰ ਦਿਓ ਸਾਡੇ ਵਾਸਤੇ, ਖਾਧਾ ਤਾਂ ਘੱਟ ਗਿਆ, ਟਾਈਮ ਘੱਟ ਸੀ ਖਾਣਾ, ਇਹਨਾਂ ਨੇ ਬਹੁਤ ਜ਼ਿਆਦਾ ਵਰਾਇਟੀ ਬਣਾਈ ਸੀ ਖਾਣੇ ਦੀ, ਪਰ ਅਸੀਂ ਇਹਨਾਂ ਤੋਂ ਪੈਕ ਕਰਵਾ ਲਾਂਗੇ, ਸਾਨੂੰ ਪੈਕ ਕਰ ਦਿਓ। ਬਹੁਤ ਵਧੀਆ ਲੱਗਾ ਕੇ ਤੁਹਾਡੇ ਕੋਲ। ਹੁਣ ਸਾਡੇ ਕੋਲ ਤੁਸੀਂ ਕਿੱਦਾਂ ਆਉਂਗੇ?
Thank you, thank you. ਹੁਣ ਦੇਖੋ ਤੁਸੀਂ ਇਹ ਤੁਸੀਂ ਜਲਦੀ ਆ ਆ ਜਿਆ ਕਰੋ, ਤੁਸੀਂ ਤਾਂ ਚੰਡੀਗੜ੍ਹ ਜਾਂਦੇ ਹੀ ਰਹਿੰਦੇ ਹੋ ਨਾ।
ਹਾਂਜੀ ਹਾਂ, ਸਾਨੂੰ ਤਾਂ ਸਾਨੂੰ ਤਾਂ ਵਿੱਚ ਸਟਾਪੇਜ ਮਿਲ ਗਿਆ।
ਹਾਂ, ਫਿਰ ਤਾਂ ਕਰਕੇ ਤੁਹਾਡਾ ਜਲਦੀ ਲੱਗ ਜਿਆ ਕਰੂ ਗੇੜਾ, ਸਾਨੂੰ ਥੋੜਾ ਜਿਹਾ ਘੁੰਮ ਕੇ ਜਾਣਾ ਪੈਂਦਾ।
ਤੁਸੀਂ ਸਪੈਸ਼ਲ ਆਇਆ ਕਰੋਗੇ ਸਾਡੇ ਕੋਲੇ।
ਦੀਦੀ ਕੱਟ ਦਿਓ, ਨੂਰ ਨੇ ਹਾਸਾ ਕਢਾਤਾ ਮੇਰਾ। ਕੱਟ ਦਿਓ।
ਨਹੀਂ, ਕੁਝ ਨਹੀਂ ਹੁੰਦਾ। ਨਹੀਂ, ਅਸੀਂ ਤਾਂ ਚੰਡੀਗੜ੍ਹ ਜਾਂਦੇ ਆਉਂਦੇ ਇੱਥੋਂ ਰੁਕ ਜਾਇਆ ਕਰਾਂਗੇ ਤੁਹਾਡੇ ਕੋਲ, ਚਾਹ ਪਾਣੀ ਪੀ ਕੇ ਕਦੇ ਖਾਣੇ ਦੀ ਲੋੜ ਆ।
ਹਾਂ ਹਾਂ ਹਾਂ। ਹਾਂ ਹਾਂ, ਤੁਸੀਂ ਮੈਨੂੰ ਫੋਨ ਕਰ ਦੇਣਾ, ਠੀਕ ਆ, ਹੁਣ ਤੋਂ।
ਹਾਂ ਜ਼ਰੂਰ। ਸਾਨੂੰ ਰਸਤੇ 'ਚ ਇੱਕ ਸਟਾਪੇਜ ਮਿਲ ਗਿਆ ਚਾਹ ਪਾਣੀ ਪੀਣ ਵਾਸਤੇ, ਰੋਟੀ ਖਾਣ ਵਾਸਤੇ।
ਸਹੀ ਗੱਲ ਆ। ਹੁਣ ਤੁਹਾਨੂੰ ਜ਼ਿਆਦਾ ਦੂਰ ਤਾਂ ਨਹੀਂ ਲੱਗਿਆ ਹੈਗਾ?
ਖਾਣਾ ਵੀ ਪਸੰਦ ਹੈ। ਨਹੀਂ, ਦੂਰ ਨਹੀਂ ਕੋਈ ਲੱਗਿਆ ਹੈਗਾ, ਡੇਢ ਕੁ ਘੰਟਾ ਹੀ ਲੱਗਿਆ ਸਾਨੂੰ।
ਹਾਂ ਹਾਂ, ਬਸ ਇੰਨਾ ਕੀ ਹੈ ਤਾਂ।
ਹਾਂਜੀ ਹਾਂ, ਨੇੜੇ ਪੈ ਜਾਂਦਾ ਗਾ।
ਹਾਂ, ਭਵਾਨੀਗੜ੍ਹ ਤੋਂ ਤਾਂ ਨੇੜੇ ਹੀ ਪੈ ਜਾਂਦਾ ਹੈਗਾ। ਹੂੰ ਹੂੰ।
ਚਲੋ ਸਾਡੇ ਕੋਲ ਵੀ ਆਇਓ ਕਦੇ ਹੁਣ ਦੀਦੀ ਫਿਰ, ਠੀਕ ਹੈ।
ਠੀਕ ਆ, ਪੱਕਾ ਪੱਕਾ।
ਤੁਹਾਨੂੰ ਥੋੜ੍ਹਾ ਜਿਹਾ ਤੁਹਾਨੂੰ ਦੀਦੀ ਦਾ ਘਰ ਦਿਖਾ ਦਿੰਦੇ ਹਾਂ, ਬਹੁਤ ਜ਼ਿਆਦਾ ਸਾਨੂੰ ਸੋਹਣਾ ਲੱਗਿਆ ਘਰ। ਥੋੜ੍ਹਾ ਟਾਈਮ ਹੋਇਆ ਪਾਇਆ ਨੂੰ ਘਰ ਤੇ ਘਰ ਮੈਨੂੰ ਬਹੁਤ ਵਧੀਆ ਲੱਗਿਆ। ਇੱਧਰ ਪਿੱਛੇ ਇਹਨਾਂ ਦਾ ਵਿਹੜਾ, ਪਿੱਛੇ ਰਸਤਾ ਜਾਂਦਾ ਤੇ ਇੱਧਰੋਂ ਆਪਾਂ ਹੁੰਦੇ ਹਾਂ ਅੰਦਰ ਐਂਟਰ। ਕਾਫੀ ਜ਼ਿਆਦਾ ਨਾ ਇਹਨਾਂ ਨੇ ਸਪੇਸ ਯੂਟੀਲਾਈਜੇਸ਼ਨ ਕੀਤੀ ਹੋਈ ਹੈ, ਕੋਈ ਵੀ ਜਗ੍ਹਾ ਕੋਰਨਰ ਐਂ ਖਾਲੀ ਨਹੀਂ ਛੱਡਿਆ। ਹਰ ਇੱਕ ਕੋਰਨਰ ਘਰ ਦਾ, ਹਰ ਇੱਕ ਥੋੜ੍ਹੀ ਤੋਂ ਥੋੜ੍ਹੀ ਸਪੇਸ ਵੀ ਯੂਟੀਲਾਈਜ਼ ਕੀਤੀ ਹੋਈ ਹੈ। ਇਹ ਹੈ ਲੌਬੀ। ਲੌਬੀ ਵੀ ਬਹੁਤ ਵਧੀਆ ਡੈਕੋਰੇਸ਼ਨ ਕੀਤੀ ਸੀ। ਡੈਕੋਰੇਸ਼ਨ ਦਾ ਬਹੁਤ ਸ਼ੌਂਕ ਹੈ ਦੀਦੀ ਨੂੰ, ਜਿਵੇਂ ਘਰ ਚੀਜ਼ਾਂ ਪਈਆਂ ਸਾਨੂੰ। ਦੇਖੋ ਪੌੜੀਆਂ ਦੇ ਨੀਚੇ ਸਾਹਮਣੇ ਪ੍ਰੈਸ ਵਾਲਾ ਟੇਬਲ, ਇੱਧਰ ਵਾਸ਼ਰੂਮ ਆ ਗਿਆ, ਨਾਲ ਇੱਕ ਬੈੱਡਰੂਮ ਆ ਗਿਆ। ਬਹੁਤ ਵਧੀਆ ਬਣਿਆ ਹੋਇਆ ਲੱਗਿਆ ਮੈਨੂੰ ਵੀ ਹਰ ਇੱਕ ਜਗ੍ਹਾ ਕਿਵੇਂ ਨਾ ਕਿਵੇਂ ਇਹਨਾਂ ਨੇ ਯੂਟੀਲਾਈਜ਼ ਕਰੀ, ਆਏਂ ਨਹੀਂ ਕੋਈ ਤੁਹਾਡਾ ਘਰ ਦਾ ਕੋਰਨਰ ਖਾਲੀ ਪਿਆ ਜਾਂ ਸਪੇਸ ਵੇਸਟ ਜਾ ਰਹੀ ਆ। ਅਤੇ ਇੱਧਰ ਆ ਗਿਆ ਡਰਾਇੰਗ ਰੂਮ, ਇਹ ਹੈਗਾ ਡਰਾਇੰਗ ਰੂਮ। ਦੋ ਬੈੱਡਰੂਮ ਨੀਚੇ ਨੇ ਅਤੇ ਦੋ ਬੈੱਡਰੂਮ ਉੱਪਰ ਬਣੇ ਹੋਏ ਨੇ। ਡਰਾਇੰਗ ਰੂਮ ਦਾ ਦਰਵਾਜ਼ਾ ਬਾਹਰਲੀ ਸਾਈਡ ਵੀ ਨਿਕਲਦਾ ਅਤੇ ਅੰਦਰ ਵੀ ਹੈ। ਅਤੇ ਹੁਣ ਆਪਾਂ ਇੱਧਰੋਂ ਬਾਹਰ ਆ ਜਾਂਦੇ ਹਾਂ ਲੌਬੀ ਵਿੱਚ। ਇਹ ਹੈਗੀ ਲੌਬੀ। ਇੰਨੀਆਂ ਜ਼ਿਆਦਾ ਦੀਦੀ ਨੇ ਸਮਾਨ ਰੱਖਿਆ ਹੋਇਆ ਸੀ ਬੱਚਿਆਂ ਦੇ ਨਿੱਕੇ ਨਿੱਕੇ ਖੇਡਾਂ ਜਾਂ ਟੋਇਸ 'ਚ, ਬਹੁਤ ਵਧੀਆ ਸੋਹਣਾ ਡੈਕੋਰੇਸ਼ਨ ਕੀਤੀ ਹੋਈ ਸੀਗੀ। ਉਹੀ ਗੱਲ, ਲੇਡੀਜ਼ ਨੂੰ ਸ਼ੌਂਕ ਬਹੁਤ ਹੁੰਦਾ ਘਰ ਨੂੰ ਸਜਾਉਣ ਦਾ, ਸਾਫ਼ ਸੁਥਰਾ ਰੱਖਣ ਦਾ, ਹੈ ਨਾ। ਆਪਾਂ ਸਾਰਾ ਦਿਨ ਐਂ ਲੱਗੇ ਰਹਿੰਦੇ ਜਦੋਂ ਕਿਚਨ 'ਚ ਕਿਚਨ 'ਚ ਵਿਹਲੇ ਹੋਏ ਸਾਫ਼ ਸਫਾਈ ਵੱਲ, ਇੱਥੇ ਕੱਪੜਾ ਮਾਰ ਦਿਉ, ਉੱਥੇ ਕੱਪੜਾ ਮਾਰ ਦਿਉ। ਅਤੇ ਇੱਧਰ ਆ ਗਈ ਕਿਚਨ। ਦੀਦੀ ਨੇ ਆਪਣੀ ਫਰੈਂਡ ਬੁਲਾਈ ਹੋਈ ਸੀ ਆਪਣੇ ਗੁਆਂਢ ਵਿੱਚੋਂ। ਇਹ ਕਹਿੰਦੇ ਚਲੋ ਮੇਰੀ ਹੈਲਪ ਕਰ ਦਿੰਦੇ ਨੇ, ਕਿਉਂਕਿ ਦੀਦੀ ਇਕੱਲੇ ਨੇ, ਇਹਨਾਂ ਦੇ ਮਦਰ ਇਨ ਲੋ ਹੈਗੇ ਨੇ, ਉਹ ਬਜ਼ੁਰਗ ਨੇ। ਅਤੇ ਇੱਧਰ ਆ ਕੇ ਡਾਈਨਿੰਗ ਟੇਬਲ, ਇੱਧਰ ਡਾਈਨਿੰਗ ਟੇਬਲ 'ਤੇ ਬੈਠੇ ਨੂਰ, ਦੀਦੀ ਖਾਣੇ ਦੀ ਤਿਆਰੀ ਕਰ ਰਹੇ ਸੀਗੇ। ਅਤੇ ਇੱਧਰ ਪਿਛਲੀ ਸਾਈਡ ਆ ਗਿਆ ਇਹਨਾਂ ਦਾ ਪਿਛਲਾ ਵਿਹੜਾ, ਯਾਨੀ ਕਿ ਪਿੱਛੇ ਨਾ ਪੁਰਾਣਾ ਘਰ ਆ ਦੀਦੀ ਦਾ, ਅਤੇ ਇਹ ਫਰੰਟ 'ਤੇ ਇਹਨਾਂ ਨੇ ਨਵਾਂ ਪਾਇਆ, ਪਿੱਛੇ ਹਾਲੇ ਸਟਿਲ ਪੁਰਾਣੇ ਘਰ ਦਾ ਕੁਛ ਕਮਰੇ ਪਏ ਨੇ। ਅਤੇ ਆਹ ਵਾਲਾ ਸਟੋਰ ਹੈ ਦੀਦੀ ਦਾ ਇੱਧਰ, ਅਤੇ ਸਾਹਮਣੇ ਦੀਦੀ ਦਾ ਬੈੱਡਰੂਮ ਹੈ। ਅੰਦਰ ਵੀਰ ਜੀ ਅਤੇ ਦਵਿੰਦਰ ਬੈਠੇ ਸੀ, ਗੱਲਾਂ ਕਰ ਰਹੇ ਸੀਗੇ। ਇਹ ਦੋਨਾਂ ਨੇ ਬੈਠੇ ਗੱਲਾਂ ਕਰ ਰਹੇ ਸੀ। ਮੈਂ ਦੀਦੀ ਕੋਲੇ ਖੜ੍ਹੀ ਸੀ ਕਿਚਨ 'ਚ, ਮੈਂ ਘਰ ਦੇਖ ਰਹੀ ਸੀਗੀ ਅਤੇ ਦੀਦੀ ਨਾਲ ਗੱਲਾਂ ਬਾਤਾਂ ਕਰ ਰਹੀ ਸੀ, ਇਹ ਆਪਣੀ ਗੱਲਾਂ ਕਰ ਰਹੇ ਸੀਗੇ। ਕਿਉਂਕਿ ਆਪਾਂ ਜਾਂਦੇ ਹਾਂ ਕਿਸੇ ਦੇ ਨਾ, ਚਾਹ ਪਾਣੀ ਵਗੈਰਾ ਸਰਵ ਕੀਤਾ ਦੀਦੀ ਨੇ, ਫਿਰ ਲੰਚ ਦੀ ਊਂ ਤਿਆਰੀ ਕਰ ਰੱਖੀ ਸੀ, ਪਰ ਸਟਿਲ ਕੁਛ ਨਾ ਕੁਛ ਨਿੱਕੇ ਨਿੱਕੇ ਕੰਮ ਜਿਹੇ ਇਹੋ ਜਿਹੇ ਹੋ ਜਾਂਦੇ ਨੇ, ਜੋ ਜਿਵੇਂ ਸੈਲਡ ਕੱਟਣਾ, ਕੋਈ ਫੁਲਕਾ ਬਣਾਉਣਾ, ਅਤੇ ਉਹ ਫਿਰ ਆਪਾਂ ਮੌਕੇ 'ਤੇ ਕਰਦੇ ਹਾਂ। ਦੀਦੀ ਇਸ ਤਰ੍ਹਾਂ ਕਿਚਨ ਵਿੱਚ ਬਿਜ਼ੀ ਸੀਗੇ ਫਿਰ।
ਇੱਧਰ ਦੀਦੀ ਲੱਗੇ ਪਏ ਨੇ ਕਿਚਨ ਵਿੱਚ ਖਾਣਾ ਦੀ ਤਿਆਰੀ ਕਰਨ। ਅਤੇ ਹੁਣ ਸਾਡਾ ਹੋ ਗਿਆ ਸੀ ਜਾਣ ਦਾ ਟਾਈਮ। ਇਹ ਪਿਛਲਾ ਵਿਹੜਾ ਆ ਗਿਆ ਦੀਦੀ ਦਾ। ਉਹ ਘਰ ਉੱਪਰ ਚੱਕ ਕੇ ਪਾਇਆ ਹੋਇਆ, ਉੱਚਾ ਚੱਕ ਕੇ ਨਵਾਂ ਵਾਲਾ, ਇਹ ਪੁਰਾਣਾ ਵਾਲਾ ਘਰ ਨਹੀਂ ਮਾਰਿਆ ਗਿਆ। ਦੀਦੀ ਕਹਿੰਦੇ ਆਜੋ ਤੁਹਾਨੂੰ ਪਿੱਛੇ ਵੀ ਦਿਖਾ ਕੇ ਲਿਆਉਂਦੇ, ਇੱਕ ਘਰ ਸਾਡਾ ਪਿੱਛੇ ਵੀ ਹੈ। ਇੱਦਾਂ ਲੰਬਾ ਹੀ ਹੈ ਘਰ ਇਹਨਾਂ ਦਾ, ਪਿੱਛੇ ਜਗ੍ਹਾ ਹਾਲੇ ਪੁਰਾਣਾ ਘਰ ਪਿੱਛੇ ਪਿਆ ਕੁਛ। ਇਸ ਕਿਹਾ ਚਲੋ ਦੇਖ ਚੱਲਦੇ ਹਾਂ। ਵਧੀਆ ਲੱਗਿਆ ਪੁਰਾਣਾ ਘਰ ਦੇਖ ਕੇ ਨਾ। ਕਹਿੰਦੇ ਸਬਜ਼ੀਆਂ ਲਗਾਉਂਦੇ ਹੁੰਦੇ ਸਰਦੀਆਂ ਵਿੱਚ, ਅਸੀਂ ਇੱਥੇ ਸਬਜ਼ੀਆਂ ਲਗਾਵਾਂਗੇ। ਇਹ ਪੁਰਾਣਾ ਘਰ ਪਿਆ ਕੁਛ। ਬਹੁਤ ਵਧੀਆ ਲੱਗਿਆ ਸਾਨੂੰ ਇਹੋ ਜਿਹੀ ਫੈਮਿਲੀ ਕੋਲ ਜਾ ਕੇ, ਹੈ ਨਾ, ਜਿਹੜਾ ਕਦੇ ਆਪਾਂ ਸੋਚਿਆ ਵੀ ਨਹੀਂ ਹੋਊ ਵੀ ਇੰਨੀ ਵਧੀਆ ਫੈਮਿਲੀ ਆਪਾਂ ਨੂੰ ਮਿਲਦੀ ਹੈ। ਦਵਿੰਦਰ ਵੀ ਬਹੁਤ ਖੁਸ਼ ਹੋਏ ਵੀ ਬਹੁਤ ਵਧੀਆ ਸਾਨੂੰ ਫੈਮਿਲੀ ਲੱਗੀ, ਬਹੁਤ ਵਧੀਆ ਨੇਚਰ ਲੱਗੀ ਦੋਨਾਂ ਦੀ। ਅਤੇ ਹੁਣ ਹੋ ਗਿਆ ਸੀ ਜਾਣ ਦਾ ਟਾਈਮ। ਉਹ ਸਾਹਮਣੇ ਦਰਵਾਜ਼ੇ ਦੀ ਮੈਂ ਵੀਡੀਓ ਬਣਾ ਰਹੀ ਸੀ, ਮੈਨੂੰ ਬਹੁਤ ਸੋਹਣਾ ਲੱਗਾ ਕਿਉਂਕਿ ਕਿਤੇ ਕਿਤੇ ਕਿਸੇ ਕਿਸੇ ਪਿੰਡ ਵਿੱਚ ਦੇਖਣ ਨੂੰ ਮਿਲਦੇ ਨੇ ਇਸ ਤਰ੍ਹਾਂ ਦੀ ਲੋਕੇਸ਼ਨ, ਦਰਵਾਜ਼ਾ ਜਿਵੇਂ ਆਪਾਂ ਸਾਂਝੀ ਸੱਥ ਕਹਿ ਦਿੰਦੇ ਹਾਂ। ਅਤੇ ਹੁਣ ਅਸੀਂ ਚੱਲ ਪਏ ਸੀਗੇ ਦੀਦੀ ਦੇ ਘਰੋਂ। ਮੇਨ ਰੋਡ 'ਤੇ ਇਹਨਾਂ ਦਾ ਘਰ ਲੱਗਦਾ, ਭਵਾਨੀਗੜ੍ਹ ਕੋਲ ਪਿੰਡ ਹੈ ਇਹਨਾਂ ਦਾ। ਅਤੇ ਹੁਣ ਸਾਡਾ ਹੋ ਕੇ ਜਾਣ ਦਾ ਟਾਈਮ। ਆਹ ਫਰੰਟ ਗੇਟ ਆ ਦੀਦੀ ਦਾ ਜਿਹੜਾ ਰੋਡ 'ਤੇ ਲੱਗਦਾ। ਹੁਣ ਅਸੀਂ ਚੱਲੇ ਹਾਂ। ਬਹੁਤ ਦਿਲ ਲੱਗਿਆ, ਬਹੁਤ ਵਧੀਆ ਲੱਗਿਆ, ਪਰ ਬਸ ਇਹ ਟਾਈਮ ਦੀ ਕਮੀ ਸਾਨੂੰ ਲੱਗੀ, ਸਾਡੇ ਕੋਲ ਟਾਈਮ ਬਹੁਤ ਘੱਟ ਸੀਗਾ। ਹੋਰ ਵਧੀਆ ਲੱਗਿਆ?
ਆ ਫਿਰਦੇ ਇੱਟਾਂ ਲਈ।
ਵਧੀਆ ਲੱਗਿਆ ਮੇਰੇ ਫਰੈਂਡ ਕੋਲ ਆ ਕੇ, ਮਾਸੀ ਜੀ ਕੋਲ ਆ ਕੇ ਵਧੀਆ ਲੱਗਿਆ? ਮਾਸੀਆਂ ਤੇਰੀ ਬਹੁਤ ਨੇ ਹੁਣ, ਹੁਣ ਤੈਨੂੰ ਮਾਸੀਆਂ ਦੀ ਕਮੀ ਨਹੀਂ ਹੈਗੀ। ਤੁਹਾਨੂੰ ਕਿਵੇਂ ਲੱਗਿਆ ਆਪਣੀ ਸਾਲੀ ਕੋਲ ਆ ਕੇ?
ਵਧੀਆ ਲੱਗਿਆ।
ਵਧੀਆ ਲੱਗਿਆ ਨਾ, ਜੀ ਲੱਗ ਗਿਆ ਸੀਗਾ। ਆਉਣ ਨੂੰ ਦਿਲ ਨਹੀਂ ਕਰ ਰਿਹਾ ਸੀ, ਮੇਰਾ ਦਿਲ ਕਰ ਰਿਹਾ ਸੀ ਗੱਲਾਂ ਮਾਰੀ। ਦੀਦੀ ਤਾਂ ਫਿਰ ਖਾਣੇ ਦਾਣੇ 'ਚ ਬਿਜ਼ੀ ਸੀਗੇ, ਸਾਡੀ ਸੇਵਾ ਕਰਨ 'ਚ ਬਿਜ਼ੀ ਸੀਗੇ।
ਹੋਰ।
ਚਾਹੇ ਉਹਨਾਂ ਨੇ ਖਾਣਾ ਪਹਿਲਾਂ ਰੈਡੀ ਕਰਕੇ ਰੱਖ ਲਿਆ, ਪਰ ਫਿਰ ਵੀ ਆਪਾਂ ਸਰਵ ਵਗੈਰਾ ਕਰਦੇ ਹਾਂ, ਇੱਦਾਂ ਬਿਜ਼ੀ ਸੀ। ਟਾਈਮ ਸਾਡੇ ਕੋਲ ਬਹੁਤ ਘੱਟ ਸੀ, ਘਰੋਂ ਹੀ ਅਸੀਂ ਲੇਟ ਗਏ। ਅਤੇ ਹੁਣ ਉੱਧਰੋਂ ਘਰੋਂ ਦਵਿੰਦਰ ਨੂੰ ਕੰਮ ਹੋ ਗਿਆ, ਫੋਨ 'ਤੇ ਫੋਨ ਆ ਰਹੇ ਨੇ, ਇਸ ਕਰਕੇ ਥੋੜ੍ਹਾ ਜਲਦੀ ਜਾਣਾ ਪੈ ਗਿਆ। ਪਰ ਉਹ ਦਿਲ ਕਰ ਰਿਹਾ ਸੀ ਹੋਰ ਟਾਈਮ ਸਪੈਂਡ ਕਰੀਏ। ਜੀ ਵੀ ਬਹੁਤ ਲੱਗਿਆ, ਖਾਣਾ ਦਾਣਾ ਵੀ, ਸੇਵਾ ਵੀ ਦੀਦੀ ਹੋਰਾਂ ਨੇ ਪੂਰੀ ਕਰੀ, ਬਹੁਤ ਵਧੀਆ ਲੱਗਿਆ। ਚੱਲਦੇ ਹਾਂ ਘਰੇ ਹੁਣ, ਪੰਜ ਵੱਜ ਚੁੱਕੇ ਨੇ।
ਸਬਜ਼ੀ ਕਰਾ ਲਈ ਪੈਕ।
ਸਬਜ਼ੀ ਅਸੀਂ ਪੈਕ ਕਰਾ ਲਈ, ਸਬਜ਼ੀਆਂ ਬਹੁਤ ਟੇਸਟੀ ਲੱਗੀਆਂ। ਦੇਖੋ ਦੀਦੀ ਨੇ ਸਾਨੂੰ ਸਬਜ਼ੀਆਂ, ਮੈਂ ਕਿਹਾ ਸੀ ਪੈਕ ਕਰ ਦਿਓ, ਦੋ ਸਬਜ਼ੀਆਂ ਅਸੀਂ ਕਰਾ ਲਈਆਂ ਪੈਕ।
ਚਾਰ ਬਣਾਈਆਂ ਦੀ ਖਾਧੀਆਂ ਨਹੀਂ ਹੋਈਆਂ।
ਹਾਂ, ਦੋ ਸਬਜ਼ੀਆਂ ਹੁਣ ਵਧੀਆ ਖਾਧੇ ਜਾਣ ਹਨਾ।
ਹਾਂ,
ਚਾਰ ਸਬਜ਼ੀਆਂ ਦੀਦੀ ਨੇ ਬਣਾ ਲਈਆਂ, ਰਾਇਤਾ ਹੋ ਗਿਆ, ਸੈਲਡ, ਚਾਵਲ।
ਜਾਂ ਚਾਹ ਚੂਹ ਨਾ ਪੀਣੀ ਹੋਵੇ, ਜਾਂ ਚਾਹ ਨਾ ਪੀਣੀ ਹੋਵੇ ਜਾ ਕੇ।
ਪਹਿਲਾਂ ਪਾਣੀ ਪੀਤਾ, ਫਿਰ ਜੂਸ, ਕੋਲਡ ਡਰਿੰਕ, ਫਿਰ ਚਾਹ, ਫਿਰ ਖਾਣਾ। ਟਾਈਮ ਥੋੜ੍ਹਾ ਸੀ, ਖਾਣਾ ਪੀਣੇ 'ਚ ਹੀ ਟਾਈਮ ਲੰਘ ਗਿਆ।
ਆਹੋ,
ਹੂੰ ਚਲੋ ਫਿਰ ਕਦੇ ਨੈਕਸਟ ਟਾਈਮ ਜ਼ਰੂਰ ਆਵਾਂਗੇ।
ਢਿੱਡ ਚੰਬਲ ਵੀ ਨਿਕਲਦੀ ਆ।
ਤੇ ਜਿਹੜਾ ਪੈਕ ਕਰਾਏ ਜਾ ਕੇ ਵੀ ਖਾਣਾ।
ਉਹ ਗੋਲ ਖਲਾਈ ਹੋ ਗਈ।
ਟਾਈਮ ਹੋ ਰਿਹਾ ਸਾਢੇ ਅੱਠ ਦਾ ਅਤੇ ਅਸੀਂ ਘੰਟਾ ਹੋ ਗਿਆ ਘਰੇ ਆਇਆਂ ਨੂੰ। ਅਤੇ ਕੱਪੜੇ ਵਗੈਰਾ ਚੇਂਜ ਕਰ ਲਏ, ਖਾਣਾ ਵਗੈਰਾ ਜੋ ਕੁਛ ਹਲਕਾ ਫੁਲਕਾ ਖਾਣਾ ਸੀ ਖਾ ਲਿਆ। ਮੈਂ ਹਾਲੇ ਨਹਾਉਣਾ, ਮੈਂ ਹਾਲੇ ਨਹਾਤੀ ਨਹੀਂ, ਮੈਂ ਡਬਲ ਮਾਈਂਡ ਹੋਈ ਪਈ, ਨਹਾਵਾਂ ਕਿ ਨਹਾਵਾਂ ਨਾ ਨਹਾਵਾਂ, ਦਿਲ ਕਰ ਵੀ ਰਿਹਾ, ਥਕਾਵਟ ਵੀ ਬਹੁਤ ਹੋਈ ਪਈ। ਇੱਕ ਮੇਰਾ ਦਿਲ ਕਰਦਾ ਸੌਂ ਜਾ ਦੇਖਦੇ, ਪਰ ਨਹਾਤੇ ਮੈਨੂੰ ਨੀਂਦ ਵੀ ਨਹੀਂ ਆਉਣੀ। ਹੁਣ ਮੈਂ ਤੁਹਾਨੂੰ ਦਿਖਾ ਦਾਂ ਕਿ ਅਸੀਂ ਦੀਦੀ ਕੋਲ ਗਏ ਸੀ ਭਵਾਨੀਗੜ੍ਹ, ਵੀ ਉਹਨਾਂ ਨੇ ਸਾਨੂੰ ਕੀ ਗਿਫਟ ਦਿੱਤੇ ਨੇਗੇ। ਮੈਂ ਵੀ ਲੈ ਕੇ ਗਈ ਸੀ ਉਹਨਾਂ ਵਾਸਤੇ ਆਹੀ ਘਰ ਦੀਆਂ ਚੀਜ਼ਾਂ, ਜਿਵੇਂ ਆਪਾਂ ਫਰੈਂਡਸ ਇੱਕ ਦੂਜੇ ਨਾਲ ਗਿਫਟ ਐਕਸਚੇਂਜ ਕਰ ਲਈਏ, ਦੇ ਦੇ ਐਕਚੁਅਲੀ ਪਤਾ ਕਿ ਗਿਫਟ ਦੇ ਕੇ ਕਿਸੇ ਨੂੰ ਆਪਾਂ ਨੂੰ ਅੱਛਾ ਲੱਗਦਾ ਵੀ ਆਪਾਂ ਪਹਿਲੀ ਵਾਰ ਜਾਂਦੇ ਹਾਂ ਹੈ ਨਾ, ਵੀ ਆਪਾਂ ਕਿਸੇ ਵਾਸਤੇ ਕੁਛ ਲੈ ਕੇ ਜਾਈਏ, ਖਾਲੀ ਨਾ ਜਾਈਏ। ਜਸਟ ਐਂ ਹੁੰਦਾ, ਕੋਈ ਐਂ ਨਹੀਂ ਹੈਗਾ ਵੀ ਬਹੁਤ ਵੱਡੀ ਚੀਜ਼ ਆਪਾਂ ਲੈ ਕੇ ਜਾਂਦੇ ਹਾਂ। ਮੈਂ ਵੀ ਇੱਦਾਂ ਛੋਟੀ ਮੋਟੀ ਚੀਜ਼ ਲੈ ਕੇ ਗਈ ਸੀ, ਪਰ ਦੀਦੀ ਨੇ ਮੈਨੂੰ ਬਹੁਤ ਵਧੀਆ ਗਿਫਟ ਦਿੱਤੇ ਨੇਗੇ। ਪਤਾ ਨਹੀਂ ਦੂਜੀ ਚੀਜ਼ ਜ਼ਿਆਦਾ ਵਧੀਆ ਲੱਗਦੀ ਦਿੱਤੀ। ਔਰ ਇਹ ਸਾਡੀ ਇਹ ਕਾਮਨ ਚੀਜ਼ ਮੈਂ ਦੇਖੀ ਵੀ ਉਹਨਾਂ ਨੂੰ ਕਿਚਨ ਦੀ ਕਿਚਨ ਦੀਆਂ ਚੀਜ਼ਾਂ ਦਾ ਬਹੁਤ ਜ਼ਿਆਦਾ ਸ਼ੌਂਕ ਆ, ਮੈਨੂੰ ਵੀ ਕਿਚਨ ਦੀਆਂ ਚੀਜ਼ਾਂ ਦਾ ਹੀ ਬਹੁਤ ਜ਼ਿਆਦਾ ਸ਼ੌਂਕ ਆ। ਮੈਂ ਵੀ ਬਹੁਤ ਕਿਚਨ ਦੀ ਸ਼ੋਪਿੰਗ ਕਰਦੀ ਰਹਿੰਦੀ ਹਾਂ। ਅਤੇ ਇੱਕ ਉਹਨਾਂ ਨੇ ਕੰਟੇਨਰਸ ਦਾ ਦਿੱਤਾ ਸੈੱਟ ਮੈਨੂੰ, ਇਹ ਇੱਦਾਂ ਗਲਾਸ ਕੰਟੇਨਰਸ ਨੇ, ਸੇਮ ਨੇ ਸਾਰੇ, ਫੋਰ ਕੰਟੇਨਰਸ ਦਾ ਇਹ ਸੈੱਟ ਹੈ। ਇੱਕ ਆਹ ਫੋਰ ਕੰਟੇਨਰਸ ਦਾ ਸੈੱਟ ਹੋ ਗਿਆ। ਅਤੇ ਇਹਦੇ ਵਿੱਚ ਵੀ ਕੰਟੇਨਰਸ ਨੇ ਆਪਣੇ, ਚਾਹੇ ਤੁਸੀਂ ਡਰਾਈ ਫਰੂਟ ਪਾ ਲਓ, ਚਾਹੇ ਤੁਸੀਂ ਕੋਈ ਵੀ ਸਨੈਕਸ ਪਾ ਲਓ, ਚਾਹੇ ਤੁਸੀਂ ਚੀਨੀ ਚਾਹ ਪੱਤੀ ਪਾ ਲਓ, ਹੈ ਨਾ, ਸੇਮ ਨੇ ਦੋਨੇ। ਅੱਛੇ ਨੇ, ਬਹੁਤ ਜ਼ਿਆਦਾ ਸੋਹਣੇ ਨੇਗੇ। ਅੱਗੇ ਉਹ ਟਰਾਂਸਪੇਰੈਂਟ ਦਿਖਣ ਵਾਸਤੇ ਹੈ ਨਾ, ਕੋਈ ਕੀ ਚੀਜ਼ ਹੈ ਇਹਦੇ ਵਿੱਚ। ਹੈ ਤਾਂ ਗਲਾਸ ਜਾਰਸ ਨੇ, ਬਾਹਰੋਂ ਉੱਪਰੋਂ ਬਾਹਰੋਂ ਇਹ ਪਲਾਸਟਿਕ ਕਵਰਿੰਗ ਕਰੀ ਹੋਈ ਇਹਦੀ। ਅੱਛੇ ਅੱਛੇ ਕੰਟੇਨਰਸ ਨੇ, ਪੂਰੇ ਹੈਵੀ 'ਚ ਨੇ, ਵਧੀਆ। ਇੱਕ ਦੋ ਦੀਦੀ ਨੇ ਆਹ ਦਿੱਤੇ ਨੇਗੇ। ਬਾਕੀ ਬਹੁਤ ਵਧੀਆ ਲੱਗਿਆ ਜਾ ਕੇ, ਜਿਵੇਂ ਅਸੀਂ ਪਹਿਲੀ ਵਾਰ ਗਏ ਸੀ, ਬਹੁਤ ਜ਼ਿਆਦਾ ਸੇਵਾ ਕਰੀ। ਸਗੋਂ ਹਾਲੇ ਸਾਡੇ ਕੋਲ ਟਾਈਮ ਘੱਟ ਸੀਗਾ, ਅਸੀਂ ਘੰਟਾ ਹੋਰ ਵੀ ਲਾ ਜਾਂਦੇ, ਪਰ ਦਵਿੰਦਰ ਨੂੰ ਪਿੱਛੇ ਕੰਮ ਹੋ ਗਿਆ, ਫੋਨ 'ਤੇ ਫੋਨ ਆਈ ਗਏ, ਸਾਨੂੰ ਜਲ ਥੋੜ੍ਹਾ ਜਲਦੀ ਆਉਣਾ ਪਿਆ। ਬਹੁਤ ਹੀ ਵਧੀਆ ਲੱਗਿਆ, ਟਾਈਮ ਘੱਟ ਸੀ ਅਤੇ ਦੀਦੀ ਨੂੰ ਸਾਡੇ ਕੋਲ ਖੜ੍ਹਨਾ ਬੈਠਣਾ ਹੀ ਨਹੀਂ ਮਿਲਿਆ ਹੈਗਾ। ਉਹ ਸਾਨੂੰ ਬਸ ਚਾਹ ਪਾਣੀ ਦੇਣ 'ਚ, ਖਾਣਾ ਵਗੈਰਾ ਤਿਆਰ ਕਰਨ 'ਚ ਬਿਜ਼ੀ ਸੀ, ਉਹਨਾਂ ਟਾਈਮ ਆਏਂ ਲੰਘ ਗਿਆ। ਚਲੋ ਫੇਰ ਕਦੇ ਆਉਂਦੇ ਜਾਂਦੇ ਰਵਾਂ, ਇੱਕ ਵਾਰ ਜਾਣ ਪਛਾਣ ਹੋ ਜਾਏ, ਆਪਾਂ ਆਉਣ ਜਾ ਚੱਲ ਜਾਈਏ ਹੈ ਨਾ, ਫਿਰ ਆਪਾਂ ਨੂੰ ਸੌਖਾ ਹੋ ਹੋ ਜਾਂਦਾ। ਜਦੋਂ ਤੱਕ ਆਪਾਂ ਕਿਸੇ ਘਰੇ ਜਾਂਦੇ ਨਾ, ਆਪਾਂ ਨੂੰ ਐਂ ਲੱਗਦਾ ਪਤਾ ਨਹੀਂ ਕਿੰਨੀ ਕੁ ਦੂਰ ਘਰ ਆ, ਪਤਾ ਨਹੀਂ ਕਿੱਥੇ ਕੁ ਘਰ ਹੋਊਗਾ, ਐਂ ਜਿਹੇ ਲੱਗਿਆ ਜਿਹਾ ਰਹਿੰਦਾ। ਹੁਣ ਅਸੀਂ ਇੱਕ ਵਾਰ ਜਾਏ ਅਤੇ ਸਾਨੂੰ ਕੋਈ ਇੰਨਾ ਜ਼ਿਆਦਾ ਦੂਰ ਵੀ ਨਹੀਂ ਲੱਗਿਆ ਅਤੇ ਐਂ ਵੀ ਨਹੀਂ ਲੱਗਿਆ ਵੀ ਬਹੁਤ ਹੀ ਕਿਤੇ ਵੀ ਆਪਾਂ ਕਿਤੇ ਪਹਿਲੀ ਵਾਰ ਆਏ, ਐਂ ਵੀ ਨਹੀਂ ਲੱਗਿਆ, ਬਿਲਕੁਲ ਸਾਨੂੰ ਠੀਕ ਲੱਗਿਆ, ਨੇੜੇ ਹੀ ਲੱਗਿਆ। ਸਾਨੂੰ ਐਂ ਲੱਗਿਆ ਵੀ ਇਹ ਤਾਂ ਸੌਖਾ ਹੀ ਹੈ, ਜਦੋਂ ਮਰਜ਼ੀ ਆ ਜਾ, ਕਿਉਂਕਿ ਇੱਕ ਅੱਗੇ ਅਸੀਂ ਚੰਡੀਗੜ੍ਹ ਪਟਿਆਲੇ ਵੱਲ ਜਾਂਦੇ ਰਹਿੰਦੇ ਹਾਂ ਅਤੇ ਭਵਾਨੀਗੜ੍ਹ ਤਾਂ ਰਸਤੇ 'ਚ ਜਦੋਂ ਮਰਜ਼ੀ ਆ ਜਾਓ, ਮਿਲ ਆਓ, ਹੈ ਨਾ। ਸੋ ਇਹ ਇੰਨੀ ਕੁ ਮੇਰੇ ਤੋਂ ਵੀਡੀਓ ਬਣਿਆ, ਦੇਖੂੰਗੀ ਸਵੇਰੇ ਵੀ ਕੰਟੀਨਿਊ ਕਰੂੰਗੀ ਸਵੇਰੇ ਹੋਈ ਤਾਂ। ਤਾਂ ਹੁਣ ਆਪਾਂ ਨਹਾ ਧੋ ਕੇ ਕਰਦੇ ਹਾਂ ਰੈਸਟ। ਖਾਣਾ ਮੈਂ ਕੁਛ ਬਣਾਇਆ ਨਹੀਂ ਸੀ, ਮੈਂ ਦੀਦੀ ਨੇ ਸਬਜ਼ੀਆਂ ਦੇ ਦਿੱਤੀਆਂ ਸੀ। ਮੈਂ ਇਹ ਕਹਿ ਤਾ ਸੀ, ਮੈਂ ਦੀਦੀ ਸਬਜ਼ੀਆਂ ਪੈਕ ਕਰ ਦਿਓ, ਸਾਨੂੰ ਸਬਜ਼ੀਆਂ ਬਹੁਤ ਜ਼ਿਆਦਾ ਸਵਾਦ ਲੱਗੀਆਂ, ਬਹੁਤ ਸਵਾਦ ਲੱਗਿਆ ਉਹਨਾਂ ਦੇ ਹੱਥ ਦਾ ਖਾਣਾ। ਅਤੇ ਮੈਂ ਦਵਿੰਦਰ ਨੂੰ ਵੀ ਬਹੁਤ ਸਵਾਦ ਲੱਗਿਆ। ਫਿਰ ਦਵਿੰਦਰ ਕਹਿੰਦਾ ਐਂ ਕਰੋ ਪੈਕ ਕਰਾ ਮੰਮਾ, ਮੈਂ ਮੈਂ ਤਾਂ ਆਪ ਐਂ ਸੋਚਦੀ ਸੀ ਵੀ ਦੀਦੀ ਨੂੰ ਕਹਿ ਦੇਣਾ ਪੈਕ ਕਰ ਦਿਓ ਸਬਜ਼ੀਆਂ। ਉਹਨਾਂ ਨੇ ਸਬਜ਼ੀਆਂ ਪੈਕ ਕਰਕੇ ਦੇ ਦਿੱਤੀਆਂ, ਬਸ ਉਹੀ ਸਬਜ਼ੀਆਂ ਨਾਲ ਅਸੀਂ ਇੱਕ ਅੱਧਾ ਫੁਲਕਾ ਖਾ ਲਿਆ। ਤੇ ਹੁਣ ਨਹਾ ਧੋ ਕੇ ਕਰਦੇ ਹਾਂ ਰੈਸਟ। ਦਵਿੰਦਰ ਬਾਹਰ ਵਿਹੜੇ 'ਚ ਨਹਾ ਕੇ ਕਰ ਰਹੇ ਨੇ ਵੋਕ, ਤੇ ਮੈਂ ਨਹਾ ਕੇ ਫਿਰ ਰੈਸਟ ਕਰਦੀ ਹਾਂ।